ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਨਵ ਤੇ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਹੜੇ ਗਾਲ ਬਲੈਡਰ ਯਾਨੀ ਕਿ ਜਿਹੜੇ ਪਿੱਤੇ ਦੀ ਪੱਥਰੀ ਹੁੰਦੀ ਆ, ਉਹਦੇ ਬਣਨ ਦਾ ਕੀ ਕਾਰਨ ਹੁੰਦਾ ਤੇ ਉਹਦੀ ਰੋਕਥਾਮ ਵਾਸਤੇ ਤੁਸੀਂ ਕੀ ਕਰ ਸਕਦੇ ਆ। ਤੇ ਇਸ ਚੈਨਲ ਦੇ ਉੱਤੇ ਆਪਾਂ ਬਹੁਤ ਸਾਰੀਆਂ ਵੀਡੀਓਜ਼ ਬਣਾਉਂਦੇ ਆ ਜਿਹਦੇ ਵਿੱਚ ਮਾਈਂਡ ਨਾਲ ਸੰਬੰਧਿਤ, ਸਾਈਕੋਲੋਜੀ, ਸੋਸ਼ਲ ਲਾਈਫ ਨਾਲ ਸੰਬੰਧਿਤ ਵੀਡੀਓ ਪਾਉਂਦੇ ਆ। ਤੇ ਹੁਣ ਆਪਾਂ ਇੱਕ ਨਵਾਂ ਟੌਪਿਕ ਸ਼ੁਰੂ ਕੀਤਾ ਹੈ ਤੇ ਹੈਲਥ ਐਂਡ ਫਿਟਨੈਸ ਦਾ, ਕਿਉਂਕਿ ਜਿਹੜੀ ਸਿਹਤ ਹੁੰਦੀ ਹੈ ਉਹੀ ਧਨ ਆ, ਉਹ ਬੜਮੁੱਲਾ ਇੱਕ ਗਹਿਣਾ ਹੁੰਦੀ ਆ। ਅਗਰ ਤੁਹਾਡੀ ਸਿਹਤ ਚੰਗੀ ਹੈ ਤਾਂ ਤੁਸੀਂ ਦੁਨੀਆ ਦੇ ਹੋਰ ਵੀ ਨਜ਼ਾਰੇ ਲੈ ਸਕਦੇ ਆ। ਇਸ ਕਰਕੇ ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਦਿਓ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਇਹਦੇ ਸੰਬੰਧ ਵਿੱਚ ਤੁਸੀਂ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਚਲੋ ਸ਼ੁਰੂ ਕਰਦੇ ਹਾਂ। ਤੇ ਦੋਸਤੋ, ਜਿਹੜੀ ਸਿਹਤ ਆ ਉਹ ਬੜਮੁੱਲਾ ਧਨ ਹੁੰਦੇ ਆ। ਹੈਲਥ is wealth ਇੱਕ ਕੋਟ ਹੈਗਾ ਇੰਗਲਿਸ਼ ਦੇ ਵਿੱਚ। ਅਗਰ ਤੁਹਾਡੀ ਸਿਹਤ ਚੰਗੀ ਆ ਤੇ ਉਹਦੇ ਨਾਲ ਹੀ ਤੁਸੀਂ ਕੋਈ ਵੀ ਤੁਹਾਡੀ ਉਪਲਬਧੀ ਆ, ਤੁਸੀਂ ਵਧੀਆ ਨੰਬਰਾਂ ਨਾਲ ਪਾਸ ਹੋ ਗਏ, ਤੁਸੀਂ ਕੋਈ ਜੌਬ ਕਰ ਰਹੇ ਆ, ਤੁਸੀਂ ਬਹੁਤ ਸਾਰਾ ਧਨ ਕਮਾ ਲਿਆ, ਤੇ ਤੁਸੀਂ ਤਾਂ ਹੀ ਤੁਸੀਂ ਉਸ ਚੀਜ਼ ਦਾ ਨਜ਼ਾਰਾ ਲੈ ਸਕਦੇ ਆ, ਮਤਲਬ ਕਿ ਉਹਨੂੰ ਇੱਕ ਚੰਗੇ ਤਰੀਕੇ ਨਾਲ ਯੂਜ਼ ਕਰ ਸਕਦੇ ਆ, ਜ਼ਿੰਦਗੀ ਦਾ ਆਨੰਦ ਮਾਣ ਸਕਦੇ ਆ। ਮਤਲਬ ਸਿਹਤ ਜਿਹੜੀ ਆ ਉਹ ਚੰਗੀ ਹੋਣੀ ਬਹੁਤ ਹੀ ਜ਼ਰੂਰੀ ਹੁੰਦੀ ਆ। ਅੱਜ ਕੱਲ੍ਹ ਇੱਕ ਕਾਮਨ ਜਿਹੀ ਪ੍ਰੋਬਲਮ ਹੁੰਦੀ ਆ ਜਿਹਦੇ ਵਿੱਚ ਕੀ ਆ ਵੀ ਪਿੱਤੇ ਦੇ ਵਿੱਚ ਪੱਥਰੀਆਂ ਪੈ ਜਾਂਦੀਆਂ। ਇਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਤੇ ਐਂਡ ਤੇ ਜਾ ਕੇ ਜਿਹੜਾ ਪਿੱਤਾ ਕਢਵਾਉਣਾ ਪੈਂਦਾ। ਤੇ ਇਹਦੇ ਕੁਝ ਕਾਰਨ ਹੁੰਦੇ ਆ। ਪਹਿਲਾਂ ਤਾਂ ਆਪਾਂ ਜਾਣਦੇ ਜਿਹੜਾ ਗਾਲ ਬਲੈਡਰ ਯਾਨੀ ਪਿੱਤਾ ਕੀ ਹੁੰਦਾ। ਪਿੱਤਾ ਜਿਹੜਾ ਹੁੰਦਾ ਉਹ ਲਿਵਰ ਦੇ ਥੱਲੇ ਇੱਕ ਪੀਅਰ ਸ਼ੇਪ ਪੋਟਲੀ ਜਿਹੀ ਹੁੰਦੀ ਆ, ਜਿਹਦਾ ਮੇਨ ਫੰਕਸ਼ਨ ਹੁੰਦਾ ਜਿਹੜਾ ਲਿਵਰ ਦੇ ਵਿੱਚੋਂ ਬਾਈਲ ਜੂਸਸ ਨਿਕਲਦੇ ਆ ਤੇ ਉਹਨੂੰ ਉਹ ਸਟੋਰ ਕਰਦੀ ਆ, ਪਲੱਸ ਉਹਨੂੰ ਕੰਸੰਟਰੇਟ ਕਰਦੀ ਆ। ਜਦੋਂ ਫਿਰ ਲੋੜ ਹੁੰਦੀ ਆ ਭੋਜਨ ਨੂੰ ਪਚਾਉਣ ਦੇ ਲਈ, ਉਹ ਜਿਹੜੇ ਬਾਈਲ ਹੁੰਦੇ, ਖਾਸ ਕਰਕੇ ਜਿਹੜੀ ਫੈਟ ਹੁੰਦੀ ਉਹਨੂੰ ਬ੍ਰੇਕ ਡਾਊਨ ਕਰਨ ਵਾਸਤੇ ਜਿਹੜਾ ਬਾਈਲ ਜੂਸ ਹੁੰਦਾ ਉਹ ਅੰਤੜੀਆਂ ਦੇ ਵਿੱਚ ਰਿਲੀਜ਼ ਹੁੰਦਾ ਤੇ ਫੈਟ ਨੂੰ ਉਹ ਯੂਜ਼ ਕਰਦਾ। ਤੇ ਕੀ ਹੁੰਦਾ ਹੈਗਾ, ਕਈ ਵਾਰੀ ਜਿਹੜਾ ਇਹ ਬਾਈਲ ਜੂਸ ਹੁੰਦਾ ਹੈਗਾ ਗੜਬੜ ਪੈਦਾ ਕਰ ਦਿੰਦਾ ਪਿੱਤੇ ਦੇ ਵਿੱਚ, ਪਿੱਤੇ ਦੇ ਵਿੱਚ ਸੋਜ ਪੈ- ਪੈਣ ਲੱਗ ਪੈਂਦੀ ਆ, ਜਿਹੜੇ ਕ੍ਰਿਸਟਲ ਜਿਹਾ ਬਣਨ ਲੱਗ ਪੈਂਦੇ ਆ ਇਸ ਬਾਈਲ ਜੂਸ ਦੇ। ਉਹਦੇ ਬਹੁਤ ਸਾਰੇ ਕਾਰਨ ਹੁੰਦੇ, ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਤੇ ਉਹਨੂੰ ਆਪਾਂ ਸਟੋਨ ਕਹਿੰਦੇ ਆ। ਜਿਹੜੀ ਜਿਹੜਾ ਸਾਈਜ਼ ਹੁੰਦਾ ਉਹਦਾ ਰੇਤੇ ਦੇ ਜਿਹੜੇ ਕਣ ਹੁੰਦੇ ਉਹ ਤੋਂ ਲੈ ਕੇ ਇੱਕ ਜਿਹੜੀ ਕਹਿੰਦੇ ਵੱਡੀ ਬਾਲ ਹੁੰਦੀ ਆ ਉਹਨਾਂ ਤੱਕ ਹੋ ਸਕਦਾ। ਤੇ ਇਹ ਤੋਂ ਬਚਣ ਦੇ ਲਈ ਵੀ ਤੁਹਾਨੂੰ ਤਰੀਕੇ ਦੱਸਾਂਗਾ ਤੇ ਇਹਦੇ ਜਿਹੜੇ ਕਾਰਨ ਹੁੰਦੇ ਉਹ ਵੀ ਤੁਹਾਨੂੰ ਦੱਸਾਂਗਾ। ਨੰਬਰ ਇੱਕ ਜਿਹੜਾ ਕਾਰਨ ਹੈਗਾ pitte di pathri ਦਾ, ਉਹ ਹੁੰਦਾ ਬਈ ਜਿਹੜੀ ਬਾਈਲ ਜੂਸ ਜਦੋਂ ਲਿਵਰ ਦੇ ਵਿੱਚੋਂ ਨਿਕਲਦਾ ਤੇ ਉਹਦੇ ਵਿੱਚ ਕੋਲੇਸਟ੍ਰੋਲ ਦੀ ਬਹੁਤ ਹੀ ਜ਼ਿਆਦਾ ਮਾਤਰਾ ਜਦੋਂ ਆਉਣ ਲੱਗ ਪਵੇ ਤਾਂ ਜਿਹੜੇ ਇਹ ਕ੍ਰਿਸਟਲ ਜਿਹਾ ਬਣਨ ਲੱਗ ਪੈਂਦੇ ਆ। ਤੇ ਇਹ ਜਿਹੜੇ ਕ੍ਰਿਸਟਲ ਹੁੰਦੇ ਆ ਅੱਗੇ ਜਾ ਕੇ ਇੱਕ ਸਟੋਨ ਦਾ ਰੂਪ ਧਾਰਨ ਕਰ ਲੈਂਦੇ ਜਿਹੜੇ ਖੁਰਦੇ ਨਹੀਂ ਹੈਗੇ। ਤੇ ਜਿਹੜਾ ਕੋਲੇਸਟ੍ਰੋਲ ਹੈਗਾ ਉਹ ਤੁਹਾਨੂੰ ਪਤਾ ਹੀ ਕਾਹਤੋਂ ਬਣਦਾ, ਜਿਹੜੀ ਹਾਈ ਫੈਟ ਡਾਈਟ ਹੁੰਦੀ ਆ ਉਹਦੇ ਤੋਂ ਬਣਦਾ। ਜੇ ਫਾਈਬਰ ਘੱਟ ਹੋਵੇ ਡਾਈਟ ਦੇ ਵਿੱਚ ਤਾਂ ਵੀ ਕੋਲੇਸਟ੍ਰੋਲ ਜ਼ਿਆਦਾ ਬਣਨ ਲੱਗ ਪੈਂਦਾ, ਮੋਟਾਪਾ ਜ਼ਿਆਦਾ ਵੱਧ ਰਿਹਾ ਤਾਂ ਵੀ ਕੋਲੇਸਟ੍ਰੋਲ ਬਣਨ ਲੱਗ ਪੈਂਦਾ, ਡਾਇਬਟੀਜ਼ ਦੀ ਪ੍ਰੋਬਲਮ ਆ ਤਾਂ ਵੀ ਜ਼ਿਆਦਾ ਬਣਨ ਲੱਗ ਪੈਂਦਾ। ਇਸ ਕਰਕੇ ਆਪਣਾ ਜਿਹੜਾ ਕੋਲੇਸਟ੍ਰੋਲ ਆ ਉਹਨੂੰ ਕੰਟਰੋਲ ਦੇ ਵਿੱਚ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਇੱਥੇ ਇੱਕ ਗੱਲ ਆਪਾਂ ਦੱਸਣੀ ਚਾਹੁੰਦਾ, ਜਿਹੜਾ ਕੋਲੇਸਟ੍ਰੋਲ ਹੁੰਦਾ ਦੋ ਤਰ੍ਹਾਂ ਦਾ ਹੁੰਦਾ, ਐਲ ਡੀ ਐਲ ਜਿਹੜਾ ਹੁੰਦਾ ਐਂਡ ਐਚ ਡੀ ਐਲ ਹੁੰਦਾ। ਐਲ ਡੀ ਐਲ ਜਿਹੜਾ ਹੁੰਦਾ ਹੈਗਾ ਲੋ ਡੈਂਸਿਟੀ ਲਿਪੋਪ੍ਰੋਟੀਨ, ਜਿਹੜਾ ਕਿ ਖਤਰਨਾਕ ਮੰਨਿਆ ਜਾਂਦਾ। ਜਿਹੜਾ ਐਚ ਡੀ ਐਲ ਹੁੰਦਾ ਹਾਈ ਡੈਂਸਿਟੀ ਲਿਪੋਪ੍ਰੋਟੀਨ, ਜਿਹੜਾ ਕਿ ਇੱਕ ਚੰਗਾ ਕੋਲੇਸਟ੍ਰੋਲ ਮੰਨਿਆ ਜਾਂਦਾ। ਇਹਨਾਂ ਦੋਨਾਂ ਦਾ ਬੈਲੈਂਸ ਹੋਣਾ ਵੀ ਜ਼ਰੂਰੀ ਹੁੰਦਾ। ਤੇ ਪਲੱਸ ਓਵਰਆਲ ਜਿਹੜਾ ਕੋਲੇਸਟ੍ਰੋਲ ਦੀ ਮਾਤਰਾ ਹੈਗੀ ਆ ਲਿਵਰ ਜਿਹੜਾ ਪ੍ਰੋਡਿਊਸ ਕਰਦਾ ਉਹ ਵੀ ਬਹੁਤ ਹੀ ਇੱਕ ਕੰਟਰੋਲ ਮਾਤਰਾ ਦੇ ਵਿੱਚ ਹੋਣਾ ਚਾਹੀਦਾ। ਤੇ ਜਦੋਂ ਉਹ ਐਕਸੈਸ ਕੋਲੇਸਟ੍ਰੋਲ ਲਿਵਰ ਦੇ ਵਿੱਚ ਬਣਨ ਲੱਗ ਪੈਂਦਾ ਤੇ ਜਿਹੜਾ ਪਿੱਤਾ ਹੁੰਦਾ ਉਹ ਕੋ ਸਾਂਭ ਨਹੀਂ ਹੁੰਦਾ ਕੋਲੇਸਟ੍ਰੋਲ ਦਾ ਕਹਿ ਸਕਦੇ ਆ, ਤੇ ਉਸ ਤੋਂ ਬਾਅਦ ਜਿਹੜੇ ਉਹ ਸਟੋਨ ਆ ਪਿੱਤੇ ਦੇ ਵਿੱਚ ਬਣਨ ਲੱਗ ਪੈਂਦੇ ਆ। ਸੈਕੰਡ ਜਿਹੜਾ ਕਾਰਨ ਹੁੰਦਾ pitte di pathri ਦਾ, ਉਹ ਹੁੰਦਾ ਬਿਲੀਰੂਬਿਨਸ ਜਿਹੜੇ ਹੁੰਦੇ ਆ ਬਲੱਡ ਦੇ ਵਿੱਚ।
ਜਦੋਂ ਜਿਹੜੇ ਰੈੱਡ ਬਲੱਡ ਸੈਲਸ ਹੁੰਦੇ ਆ ਉਹ ਬ੍ਰੇਕ ਡਾਊਨ ਹੁੰਦੇ ਆ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪ੍ਰੋਡਕਟ ਬਣਦਾ ਬਿਲੀਰੂਬਿਨਸ ਬਣਦਾ। ਜਦੋਂ ਉਹ ਵੀ ਐਕਸੈਸ ਮਾਤਰਾ ਦੇ ਵਿੱਚ ਬਣਨ ਲੱਗ ਪੈਂਦੇ ਆ, ਉਹਦੇ ਨਾਲ ਵੀ ਜਿਹੜੀ ਪਿੱਤੇ ਦੀ ਪੱਥਰੀ ਹੋਣ ਲੱਗ ਪੈਂਦੀ ਹੈ। ਜਿਹੜੀ ਇਹ ਪੱਥਰੀ ਹੁੰਦੀ ਹੈਗੀ ਆ ਡਾਰਕ ਸਟੋਨ ਹੁੰਦੇ ਆ, ਮਤਲਬ ਗੂੜੇ ਰੰਗ ਦੇ ਹੁੰਦੇ ਆ। ਤੇ ਇਹਦਾ ਕਾਰਨ ਹੋ ਸਕਦਾ ਜਿਹੜੀ ਪਿੱਤੇ ਦੀ ਡਕਟ ਹੁੰਦੀ, ਜਿੱਦਾਂ ਕਹਿ ਦਈਏ ਵੀ ਉਹਦਾ ਜਿਹਦੇ ਵਿੱਚ ਦੀ ਬਾਈਲ ਪ੍ਰੋਡਿਊਸ ਹੁੰਦੀ ਆ, ਜਦੋਂ ਉਹ ਬੰਦ ਹੋ ਜਾਂਦੀ ਆ, ਪਿੱਤੇ ਦੀ ਇਨਫੈਕਸ਼ਨ ਜਦੋਂ ਹੋ ਜਾਂਦੀ ਆ, ਪਿੱਤੇ ਵਿੱਚ ਸੋਜ ਪੈ ਜਾਂਦੀ ਆ, ਜਾਂ ਕਿਸੇ ਹੋਰ ਬਲੱਡ ਦੇ ਵਿੱਚ ਕੋਈ ਇਦਾਂ ਦੀ ਖਰਾਬੀ ਹੋ ਜਾਂਦੀ ਆ ਤੇ ਬਿਲੀਰੂਬਿਨ ਜਦੋਂ ਵਧਣ ਲੱਗ ਪੈਂਦੇ ਆ, ਉਹਦੇ ਕਰਕੇ ਵੀ ਉਹ ਸਟੋਨ ਬਣਨ ਲੱਗ ਪੈਂਦੇ ਆ। ਇਸ ਕਰਕੇ ਜਿਹੜੀ ਬਲੱਡ ਪ੍ਰੋਫਾਈਲ ਉਹ ਵੀ ਸਹੀ ਹੋਣੀ ਚਾਹੀਦੀ ਆ। ਨੰਬਰ ਜਿਹੜਾ ਤਿੰਨ ਕਾਰਨ ਹੈਗਾ ਵੀ ਬਾਈਲ ਜਿਹੜੀ ਪ੍ਰੋਡਕਸ਼ਨ ਹੁੰਦੀ ਆ ਤੇ ਉਹਦੇ ਵਿੱਚ ਇੱਕ ਬੈਲੈਂਸ ਹੋਣਾ ਚਾਹੀਦਾ, ਕਿਉਂਕਿ ਜਦੋਂ ਬਾਈਲ ਪ੍ਰੋਡਿਊਸ ਹੁੰਦਾ ਹੈਗਾ, ਜਿਹੜਾ ਜੂਸ ਹੁੰਦਾ, ਉਹਦੇ ਉਹਨੂੰ ਕੰਜ਼ਿਊਮ ਕਰਨ ਵਾਸਤੇ, ਮਤਲਬ ਉਹਨੂੰ ਯੂਜ਼ ਕਰਨ ਵਾਸਤੇ ਬਾਈਲ ਸਾਲਟ ਸਾਲਟ ਨਾਲ ਦੇ ਯਾਨੀ ਕਿ ਨਮਕ ਹੁੰਦੇ ਆ ਪਿੱਤੇ ਦੇ ਵਿੱਚ, ਤੇ ਜਦੋਂ ਉਹਨਾਂ ਦੇ ਇੰਬੈਲੈਂਸ ਹੋ ਜਾਂਦਾ ਆ, ਜੇ ਕੋਲੇਸਟ੍ਰੋਲ ਜ਼ਿਆਦਾ ਉਹਦੇ ਵਿੱਚ ਪ੍ਰੋਡਿਊਸ ਹੁੰਦਾ, ਉਹਦੇ ਨਾਲ ਵੀ ਜਿਹੜਾ ਪਿੱਤੇ ਦੀ ਪੱਥਰੀ ਬਣਨ ਲੱਗ ਪੈਂਦੀ ਆ। ਅਗਰ ਜਿਹੜਾ ਬਾਈਲ ਸਾਲਟ ਹੁੰਦੇ ਆ ਉਹ ਜ਼ਿਆਦਾ ਬਣਨ ਲੱਗ ਪੈਣ, ਉਹਦੇ ਨਾਲ ਵੀ ਪਿੱਤੇ ਦੀ ਪੱਥਰੀ ਬਣਨ ਲੱਗ ਪੈਂਦੀ ਆ। ਇਸ ਕਰਕੇ ਜਿਹੜਾ ਬਾਈਲ ਦੇ ਵਿੱਚ ਇੰਬੈਲੈਂਸ ਹੁੰਦਾ ਹੈਗਾ, ਉਹਦੇ ਕਰਕੇ ਜਿਹੜੀ ਪਿੱਤੇ ਦੀ ਪੱਥਰੀ ਗਾਲ ਬਲੈਡਰ ਸਟੋਨ ਬਣਨ ਲੱਗ ਪੈਂਦਾ। ਨੰਬਰ ਚਾਰ ਜਿਹੜਾ ਕਾਰਨ ਹੁੰਦਾ ਪਿੱਤੇ ਦੀ ਪੱਥਰੀ ਦਾ, ਜਦੋਂ ਜਿਹੜਾ ਗਾਲ ਬਲੈਡਰ ਯਾਨੀ ਕਿ ਪਿੱਤਾ ਖਾਲੀ ਨਹੀਂ ਹੁੰਦਾ, ਮਤਲਬ ਜਿਹੜਾ ਉਹਦੇ ਵਿੱਚ ਬਾਈਲ ਹੁੰਦਾ ਉਹ ਵਿੱਚੋਂ ਰਿਮੂਵ ਨਹੀਂ ਹੁੰਦਾ ਜਾਂ ਕੋਲੇਸਟ੍ਰੋਲ ਰਿਮੂਵ ਨਹੀਂ ਹੁੰਦਾ ਹੈਗਾ, ਉਹਦੇ ਕਰਕੇ ਵੀ ਜਿਹੜਾ ਗਾਲ ਬਲੈਡਰ ਸਟੋਨ ਬਣਨ ਲੱਗ ਪੈਂਦਾ। ਇਹਦੇ ਵੀ ਬਹੁਤ ਸਾਰੇ ਕਾਰਨ ਹੁੰਦੇ ਆ, ਖਾਸ ਕਰਕੇ ਜਿਹੜੀ ਫਾਸਟਿੰਗ ਕਰਦੇ ਆ ਜ਼ਿਆਦਾ ਜ਼ਿਆਦਾ, ਮਤਲਬ ਕਿ ਭੁੱਖੇ ਰਹਿਣਾ ਜਾਂ ਫਿਰ ਮੀਲ ਜਿਹੜੇ ਆਪਣੇ ਖਾਣ ਪੀਣ ਨੂੰ ਆਪਾਂ ਸਕਿਪ ਕਰੀ ਜਾਣਾ, ਉਹਦੇ ਕਰਕੇ ਵੀ ਹਾਰਮੋਨਲ ਇੰਬੈਲੈਂਸ ਹੋ ਸਕਦਾ, ਉਹਦੇ ਕਰਕੇ ਵੀ ਹੋ ਸਕਦਾ, ਜਾਂ ਫਿਰ ਬਹੁਤ ਹੀ ਜ਼ਿਆਦਾ ਹਾਈ ਕੈਲਰੀਜ਼ ਮੀਲ ਖਾਣੇ, ਉਹਦੇ ਕਰਕੇ ਵੀ ਜਿਹੜੀ ਗਾਲ ਬਲੈਡਰ ਹੁੰਦਾ ਉਹ ਐਮਪਟੀ ਨਹੀਂ ਹੁੰਦਾ ਹੈਗਾ, ਉਹ ਭਰਿਆ ਰਹਿੰਦਾ, ਉਹ ਫਿਰ ਕੰਸੰਟਰੇਟ ਹੋ ਕੇ ਉਹਦੇ ਪਿੱਤੇ ਦੀ ਪੱਥਰੀ ਬਣ ਜਾਂਦੀ ਹੈ। ਨੰਬਰ ਪੰਜ ਜਿਹੜਾ ਕਾਰਨ ਹੈਗਾ ਓਬੈਸਿਟੀ, ਯਾਨੀ ਕਿ ਮੋਟਾਪੇ ਦੀ ਜਿਹੜੀ ਸਮੱਸਿਆ ਹੁੰਦੀ ਹੈ, ਉਹਦੇ ਕਰਕੇ ਕੀ ਹੁੰਦਾ, ਕੋਲੇਸਟ੍ਰੋਲ ਵਧਣ ਲੱਗ ਪੈਂਦਾ। ਖਾਸ ਕਰਕੇ ਔਰਤਾਂ ਦੇ ਵਿੱਚ ਜਿਹੜਾ ਬੈਲੀ ਫੈਟ ਤੇ ਮੋਟਾਪਾ ਹੁੰਦਾ, ਉਹਦੇ ਕਰਕੇ ਜਿਹੜਾ ਪਿੱਤਾ ਹੁੰਦਾ ਉਹਦੇ ਵਿੱਚ ਸੋਜ ਪੈਣੀ ਸ਼ੁਰੂ ਹੋ ਜਾਂਦੀ ਆ ਤੇ ਨਾਲ ਦੀ ਨਾਲ ਉਹਦੇ ਵਿੱਚ ਜਿਹੜੇ ਸਟੋਨ ਆ ਉਹ ਵੀ ਬਣਨੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਜਿਹੜੀ ਮੋਟਾਪਾ ਹੁੰਦਾ ਉਹਨੂੰ ਕੰਟਰੋਲ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ। ਉਹਨਾਂ ਵਿੱਚ ਜ਼ਿਆਦਾ ਚਾਂਸਸ ਹੁੰਦੇ ਆ, ਜਿਨ੍ਹਾਂ ਨੂੰ ਓਬੈਸਿਟੀ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਵਿੱਚ ਜਿਹੜੇ ਸਟੋਨ ਆ ਜ਼ਿਆਦਾ ਬਣਨ ਦੇ ਚਾਂਸ ਹੁੰਦੇ ਆ। ਨੰਬਰ ਛੇ ਜਿਹੜਾ ਕਾਰਨ ਹੋ ਸਕਦਾ ਵੀ ਬਹੁਤ ਹੀ ਜ਼ਿਆਦਾ ਡਾਈਟਿੰਗ ਕਰਨੀ ਜਾਂ ਫਿਰ ਆਪਣਾ ਜਿਹੜਾ ਬਹੁਤ ਹੀ ਜ਼ਿਆਦਾ weight loss ਕਰਨਾ, ਉਹਦੇ ਕਰਕੇ ਵੀ ਹੋ ਜਾਂਦਾ। ਕਈ ਲੋਕ ਭੁੱਖੇ ਰਹਿਣਾ ਸ਼ੁਰੂ ਕਰ ਦਿੰਦੇ ਆ ਜਾਂ ਫਿਰ ਬਹੁਤ ਹੀ ਜ਼ਿਆਦਾ ਆਪਣੇ ਇੱਦਾਂ ਕ੍ਰੈਸ਼ ਡਾਈਟ ਕਰਦੇ ਆ, ਤੇ ਜਿਹਦੇ ਨਾਲ ਕੀ ਹੁੰਦਾ, ਇੱਕਦਮ ਹੀ ਜਿਹੜਾ ਫੈਟ ਲਾਸ ਹੋਣਾ ਸ਼ੁਰੂ ਹੋ ਜਾਂਦਾ ਬੋਡੀ ਦੇ ਵਿੱਚ, ਤੇ ਜਿਹੜਾ ਬਾਈਲ ਹੁੰਦਾ ਉਹਨੂੰ ਕੰਮ ਕਰਨ ਵਾਸਤੇ ਫਿਰ ਕੋਈ ਚੀਜ਼ ਹੀ ਨਹੀਂ ਮਿਲਦੀ ਹੈਗੀ, ਮਤਲਬ ਕਿ ਫੈਟ ਨਹੀਂ ਮਿਲਦੀ ਹੈਗੀ, ਤੇ ਉਹ ਪਿੱਤੇ ਦੇ ਵਿੱਚ ਸਟੋਰ ਹੋਣਾ ਸ਼ੁਰੂ ਕਰ ਦਿੰਦਾ ਤੇ ਉਹ ਗਾੜਾ ਹੋ ਕੇ, ਥਿੱਕ ਹੋ ਕੇ ਫੇਰ ਸਟੋਨ ਦਾ ਕ੍ਰਿਸਟਲ ਦਾ ਰੂਪ ਧਾਰਨ ਕਰ ਲੈਂਦਾ। ਇਸ ਕਰਕੇ ਨਾ ਹੀ ਡਾਈਟਿੰਗ ਇਦਾਂ ਦੀ ਕਰਨੀ ਚਾਹੀਦੀ, ਨਾ ਹੀ ਬਹੁਤ ਹੀ ਫਾਸਟ weight loss ਕਰਨਾ ਚਾਹੀਦਾ, ਤਾਂ ਕਿ ਤੁਹਾਨੂੰ ਅੱਗੇ ਜਾ ਕੇ ਪਿੱਤੇ ਦੀ ਪੱਥਰੀ ਦਾ ਸਾਹਮਣਾ ਕਰਨਾ ਪੈ ਸਕਦਾ। ਨੰਬਰ ਜਿਹੜਾ ਸੱਤ ਤੇ ਕਾਰਨ ਹੈਗਾ ਵੀ ਤੁਸੀਂ ਹਾਈ ਫੈਟ ਫੂਡ ਖਾਂਦੇ ਆ ਤੇ ਲੋ ਫਾਈਬਰ ਫੂਡ ਖਾਂਦੇ ਆ। ਜਿਹੜਾ ਫੈਟ ਹੈਗਾ ਆਲਰੇਡੀ ਦੱਸ ਦਿੱਤਾ, ਜ਼ਿਆਦਾ ਫੈਟ ਫੂਡ ਖਾਓਗੇ ਤੇ ਉਹਦੇ ਵਿੱਚ ਹਾਈ ਕੋਲੇਸਟ੍ਰੋਲ ਬਾਡੀ ਨੂੰ ਜਾਣਾ। ਜਿੱਦਾਂ ਤੁਸੀਂ ਫਾਸਟ ਫੂਡ ਖਾਂਦੇ ਆ, ਬਰਗਰ ਖਾਂਦੇ ਆ, ਜਾਂ ਫਿਰ ਇਦਾਂ ਦੀਆਂ ਫਰਾਈਜ਼ ਚੀਜ਼ਾਂ ਖਾਂਦੇ ਆ, ਜਾਂ ਫਿਰ ਜਿਹੜਾ ਪ੍ਰੋਸੈਸ ਫੂਡ ਹੁੰਦਾ ਉਹ ਖਾਂਦੇ, ਉਹਦੇ ਨਾਲ ਜ਼ਿਆਦਾ ਫੈਟ ਪੈਣ ਲੱਗ ਪੈਂਦੀ ਆ। ਤੇ ਅਗਰ ਤੁਸੀਂ ਇਹਦੇ ਨਾਲ ਫਾਈਬਰ ਵਗੈਰਾ ਨਹੀਂ ਖਾਂਦੇ ਹੈਗੇ, ਜਿਹੜੀਆਂ ਗ੍ਰੇਨਸ ਹੁੰਦੇ ਆ, ਜਿੱਦਾਂ ਵੈਜੀਟੇਬਲਸ ਹੁੰਦੀਆਂ, ਸਲਾਦ ਹੁੰਦੇ, ਫਰੂਟਸ ਹੁੰਦੀਆਂ, ਤੇ ਉਹਦੇ ਨਾਲ ਕੀ ਹੁੰਦਾ, ਮੋਟਾਪਾ ਵਧਣ ਦੇ ਕਾਰਨ ਉਹਦੇ ਨਾਲ ਵੀ ਜਿਹੜਾ ਪਿੱਤੇ ਦੀ ਜਿਹੜੀ ਪੱਥਰੀ ਆ ਉਹ ਬਣਨ ਲੱਗ ਪੈਂਦੀ ਆ। ਨੰਬਰ ਅੱਠ ਜਿਹੜਾ ਕਾਰਨ ਹੈਗਾ ਹਾਰਮੋਨਸ ਇਨ ਵੂਮਨਸ, ਮਤਲਬ ਔਰਤਾਂ ਦੇ ਜਿਹੜੇ ਹਾਰਮੋਨਸ ਹੁੰਦੇ ਆ, ਐਸਟ੍ਰੋਜਨਸ ਅਗਰ ਐਕਸੈਸ ਹੋ ਜਾਵੇ ਜਾਂ ਪ੍ਰੋਜੈਸਟਰੋਨ ਜਿਹੜਾ ਐਕਸੈਸ ਹੋ ਜਾਵੇ, ਉਹਦੇ ਕਰਕੇ ਵੀ pitte di pathri ਬਣਨ ਲੱਗ ਪੈਂਦੀ ਆ। ਖਾਸ ਕਰਕੇ ਜਦੋਂ ਪ੍ਰੈਗਨੈਂਸੀ ਹੁੰਦੀ ਆ ਉਹਦੇ ਵਿੱਚ, ਜਾਂ ਫਿਰ ਜਿਹੜੀ ਹਾਰਮੋਨਲ ਥੈਰੇਪੀਜ਼ ਹੁੰਦੀਆਂ ਜਾਂ ਬਰਥ ਕੰਟਰੋਲ ਪਿਲਸ ਜਿਹੜੀਆਂ ਔਰਤਾਂ ਖਾਂਦੀਆਂ ਹੈਗੀਆਂ, ਮਤਲਬ ਕਿ ਬਰਥ ਨੂੰ ਕੰਟਰੋਲ ਕਰਨ ਵਾਲੀਆਂ ਗੋਲੀਆਂ ਖਾਂਦੀਆਂ, ਉਹਦੇ ਨਾਲ ਵੀ ਪਿੱਤੇ ਦੀ ਜਿਹੜੀ ਪੱਥਰੀ ਆ ਹਾਰਮੋਨਲ ਇੰਬੈਲੈਂਸ ਹੋਣ ਕਰਕੇ ਬਣਨ ਲੱਗ ਪੈਂਦੀ ਆ। ਨੰਬਰ ਨੌਂ ਜਿਹੜਾ ਕਾਰਨ ਹੈਗਾ ਜੈਨੇਟਿਕਲੀ ਵੀ ਹੋ ਸਕਦਾ, ਮਤਲਬ ਕਿ ਪਿਤਾ ਪੁਰਖੀ ਵੀ ਇਹ ਚੀਜ਼ ਹੋ ਸਕਦੀ ਆ। ਖਾਸ ਕਰਕੇ ਕੁਝ ਏਰੀਆਜ਼ ਦੇ ਵਿੱਚ ਦੇਖਿਆ ਗਿਆ ਜਿਨ੍ਹਾਂ ਦੇ ਪਿਤਾ ਨੂੰ ਜਾਂ ਫਿਰ ਦਾਦੇ ਪੜਦਾਦਿਆਂ 'ਚ ਇਹ ਪ੍ਰੋਬਲਮ ਹੁੰਦੀ ਹੈ ਤੇ ਉਹਨਾਂ ਨੂੰ ਇਹ ਜ਼ਰੂਰ ਹੋਣ ਲੱਗ ਪੈਂਦੀ ਹੈ। ਖਾਸ ਕਰਕੇ ਜਿਹੜੇ ਸਾਊਥ ਏਸ਼ੀਅਨਸ ਹੁੰਦੇ ਆ, ਨਾਰਥ ਅਮਰੀਕਨਸ ਹੁੰਦੇ ਆ, ਉਹਨਾਂ ਵਿੱਚ ਇਹ ਜ਼ਿਆਦਾ ਪ੍ਰੋਬਲਮ ਦੇਖਣ ਨੂੰ ਮਿਲਦੀ ਆ। ਦੋਸਤੋ, ਇਹ ਸੀ ਬਹੁਤ ਸਾਰੇ ਕਾਰਨ ਜਿਹੜੇ ਕਿ pitte di pathri ਦਾ ਬਣਦੇ ਆ। ਤੇ ਇਹਨਾਂ ਤੋਂ ਬਚਣ ਵਾਸਤੇ ਨੰਬਰ ਇੱਕ ਜਿਹੜੀ ਚੀਜ਼ ਹੈਗੀ ਵੀ ਆਪਣੇ ਮੋਟਾਪੇ ਨੂੰ ਕੰਟਰੋਲ ਤੁਸੀਂ ਰੱਖਣਾ ਆ, ਜਿਹੜੇ ਮੀਲਸ ਹੈਗੇ ਆ ਸਕਿਪ ਨਹੀਂ ਕਰਨੇ ਹੈਗੇ, ਪ੍ਰੋਪਰ ਟਾਈਮ ਟੂ ਟਾਈਮ ਆਪਣਾ ਖਾਣਾ ਖਾਣਾ ਆ। ਤੇ ਜਿਹੜੀ ਐਕਸਰਸਾਈਜ਼ ਆ ਉਹ ਵੀ ਬਹੁਤ ਹੀ ਜ਼ਰੂਰੀ ਹੁੰਦੀ। ਜਦੋਂ ਐਕਸਰਸਾਈਜ਼ ਕਰਦੇ ਆ ਕੋਲੇਸਟ੍ਰੋਲ ਨੂੰ ਕੰਟਰੋਲ ਕਰ ਸਕਦੇ ਆ, ਮੋਟਾਪੇ ਨੂੰ ਕੰਟਰੋਲ ਕਰ ਸਕਦੇ, ਕੈਲਰੀਜ਼ ਬਰਨ ਹੁੰਦੀ ਆ। ਨਾਲ ਦੀ ਨਾਲ ਜਿਹੜਾ ਓਵਰਆਲ ਆਪਣਾ ਲਾਈਫ ਸਟਾਈਲ ਹੁੰਦਾ ਉਹ ਸਟ੍ਰੈਸ ਫਰੀ ਰੱਖਣਾ ਆ, ਖਾਣੇ ਦੇ ਵਿੱਚ ਫਾਈਬਰ ਜ਼ਿਆਦਾ ਲੈਣਾ, ਪ੍ਰੋਟੀਨ ਜ਼ਿਆਦਾ ਲੈਣਾ, ਫਾਸਟ ਫੂਡ ਹੁੰਦਾ ਆ, ਜ਼ਿਆਦਾ ਮਿੱਠੇ ਵਾਲੀਆਂ ਚੀਜ਼ਾਂ ਹੁੰਦੀਆਂ, ਫਰਾਈ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਕੰਟਰੋਲ ਦੀ ਮਾਤਰਾ ਦੇ ਵਿੱਚ ਖਾਣਾ ਤੇ ਜਿਹੜਾ ਬੈਲੈਂਸ ਯਾਨੀ ਕਿ ਤਰੀਕੇ ਨਾਲ ਆਪਾਂ ਖਾਣਾ ਸ਼ੁਰੂ ਕਰਨਾ, ਜ਼ਿਆਦਾ ਫਾਸਟਿੰਗ ਨਹੀਂ ਕਰਨੀ, ਭੁੱਖੇ ਨਹੀਂ ਰਹਿਣਾ, ਜਾਂ ਫਿਰ ਜਿਹੜੀ ਕੁਇਕ ਜਿਹੜੇ weight loss ਦੇ ਤਰੀਕੇ ਹੁੰਦੇ ਉਹ ਨਹੀਂ ਵਰਤਣੇ। ਤੇ ਇਹਦੇ ਜਿਹੜਾ ਡਾਕਟਰੀ ਇਲਾਜ ਹੈਗਾ ਉਹਦੇ ਵਿੱਚ ਇਹਦੀ ਮੈਡੀਕੇਸ਼ਨ ਚੱਲਦੀ ਹੈ। ਅਗਰ ਤਾਂ ਜਿਹੜੀ ਇਹ ਸਟੋਨ ਹੁੰਦੇ ਆ ਛੋਟੇ ਹੋਣ, ਇਹਨਾਂ ਦਾ ਸਾਈਜ਼ ਇੰਨਾ ਵੱਡਾ ਨਾ ਹੋਵੇ, ਤੇ ਇਹਨੂੰ ਮੈਡੀਕੇਸ਼ਨ ਦੇ ਨਾਲ ਹੀ ਠੀਕ ਕੀਤਾ ਜਾਂਦਾ, ਨਹੀਂ ਤਾਂ ਜਿਹੜਾ ਪਿੱਤਾ ਹੈਗਾ ਉਹਨੂੰ ਪੂਰੇ ਦਾ ਪੂਰਾ ਕੱਢ ਦਿੱਤਾ ਜਾਂਦਾ ਸਰਜਰੀ ਕਰਕੇ। ਜ਼ਿਆਦਾਤਰ ਇਹੀ ਆਪਾਂ ਨੂੰ ਸੁਣਨ ਨੂੰ ਦੇਖਣ ਨੂੰ ਮਿਲਿਆ ਕਿ ਪਿੱਤਾ ਰਿਮੂਵ ਕਰ ਦਿੱਤਾ ਜਾਂਦਾ। ਤੇ ਫਿਰ ਵੀ ਤੁਸੀਂ ਕੁਝ ਹੋਮ ਰੈਮੇਡੀਜ਼ ਯੂਜ਼ ਕਰ ਸਕਦੇ ਆ ਵੀ ਅੱਗੇ ਤੋਂ ਤੁਹਾਡੇ ਇਹ ਚੀਜ਼ ਨਾ ਬਣੇ, ਜਿਹਦੇ ਵਿੱਚ ਆਪਾਂ ਜਿਹੜਾ ਐਪਲ ਸਾਈਡਰ ਵਿਨੇਗਰ ਹੈਗਾ ਉਹਨੂੰ ਤੁਸੀਂ ਦੋ ਟਾਈਮ ਦਿਨ ਦੇ ਵਿੱਚ ਪੀ ਸਕਦੇ, ਤਿੰਨ ਚਮਚੇ ਸਵੇਰ ਨੂੰ ਐਮਟੀ ਸਟਮਕ ਇੱਕ ਗਲਾਸ ਪਾਣੀ ਦੇ ਪਾ ਕੇ, ਤੇ ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਚਮਚ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਪੀ ਸਕਦੇ ਆ। ਸੈਕੰਡ ਜਿਹੜੀ ਚੀਜ਼ ਹੈਗੀ ਵੀ ਨਿੰਬੂ, ਤੁਸੀਂ ਦੋ ਨਿੰਬੂ ਨਿਚੋੜ ਕੇ ਨਿਰਣੇ ਕਾਲਜੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਹਰ ਰੋਜ਼ ਪੀ ਸਕਦੇ ਆ। ਉਹਦੇ ਨਾਲ ਵੀ ਜਿਹੜਾ ਸਟੋਨ ਵਗੈਰਾ ਬਣਨ ਦੀ ਪ੍ਰਕਿਰਿਆ ਹੁੰਦੀ ਉਹਨੂੰ ਕੰਟਰੋਲ ਹੋ ਸਕਦੀ ਆ। ਅਗਲੀ ਜਿਹੜੀ ਚੀਜ਼ ਆ ਵੀ ਜਿਹੜੀ ਹਲਦੀ ਹੁੰਦੀ ਆ ਕੱਚੀ, ਉਹਨੂੰ ਤੁਸੀਂ ਕੁੱਟ ਕੇ ਪਾਣੀ ਦੇ ਵਿੱਚ ਉਬਾਲ ਕੇ ਉਹਦੇ ਦਿਨ ਦੇ ਵਿੱਚ ਦੋ ਕੁ ਵਾਰੀ ਚਾਹ ਬਣਾ ਕੇ ਵੀ ਪੀ ਸਕਦੇ ਆ। ਆਪਣੇ ਆਪ ਨੂੰ ਹਾਈਡਰੇਟ ਯਾਨੀ ਕਿ ਪਾਣੀ ਪੂਰਾ ਲੈਣਾ ਚਾਹੀਦਾ, ਘੱਟੋ ਘੱਟ ਬਾਰਾਂ ਤੇਰਾਂ ਗਲਾਸ ਹਰ ਰੋਜ਼ ਪਾਣੀ ਦੇ ਜ਼ਰੂਰ ਪੀਓ। ਜਿਹੜੇ ਇਹਦੇ ਲੱਛਣ ਹੁੰਦੇ ਆ ਸ਼ੁਰੂਆਤੀ, ਪਹਿਲਾਂ ਤਾਂ ਪਹਿਲਾਂ ਤਾਂ ਇਹਦਾ ਪਤਾ ਨਹੀਂ ਲੱਗਦਾ ਹੈਗਾ, ਜਦੋਂ ਜ਼ਿਆਦਾ ਵੱਧ ਜਾਂਦਾ ਤੇ ਇਹਦੇ ਵਿੱਚ ਵੋਮਟਿੰਗ ਹੋ ਸਕਦੀ ਆ, ਨੋਇਸਾ ਹੋ ਸਕਦਾ, ਮਤਲਬ ਜਿਹੜੇ ਚੱਕਰ ਜਿਹਾ ਹੋਣ ਲੱਗ ਪੈਂਦੇ ਆ, ਦਿਲ ਕੱਚਾ ਕੱਚਾ ਜਿਹਾ ਹੋਣ ਲੱਗ ਪੈਂਦਾ, ਤੇ ਜਿਹੜੀ ਸੋਜ ਹੁੰਦੀ ਹੈ ਲਿਵਰ ਦੇ ਥੱਲੇ ਉਹ ਹੋ ਸਕਦੀ ਹੈ, ਦਰਦ ਹੋ ਸਕਦੀ ਹੈ, ਤੇ ਕਈ ਵਾਰੀ ਇਹ ਜਿਹੜੇ ਸਿੰਪਟਮਸ ਆ ਨਹੀਂ ਵੀ ਪਤਾ ਲੱਗਦਾ ਹੈਗਾ। ਤੇ ਅਗਰ ਤੁਹਾਨੂੰ ਇਦਾਂ ਦਾ ਕੁਝ ਲੱਗਦਾ ਤੇ ਤੁਸੀਂ ਅਲਟਰਾਸਾਊਂਡ ਕਰਾ ਸਕਦੇ ਆ, ਉਹਦੇ ਵਿੱਚ ਇਹ ਪ੍ਰੋਪਰ ਆ ਜਾਂਦਾ ਵੀ ਗਾਲ ਬਲੈਡਰ ਵਿੱਚ ਸਟੋਨ ਹੈਗੇ ਆ। ਤੇ ਦੋਸਤੋ ਓਵਰਆਲ ਕੀ ਆ ਵੀ ਆਪਣਾ ਲਾਈਫ ਸਟਾਈਲ ਯਾਨੀ ਕਿ ਸਹੀ ਰੱਖੋ, ਖਾਣਾ ਪੀਣਾ ਸਹੀ ਰੱਖੋ, ਫੈਟ ਕੰਟਰੋਲ ਰੱਖੋ ਤੇ ਐਕਸਰਸਾਈਜ਼ ਵੀ ਕਰਦੇ ਰਹੋ, ਫਾਸਟਿੰਗ ਜ਼ਿਆਦਾ ਨਾ ਕਰੋ, ਨਾ ਹੀ ਤੁਸੀਂ ਇਦਾਂ ਦੀ ਕੋਈ ਖੁਰਾਕ ਖਾਓ, ਮਤਲਬ ਕਿ ਡਾਈਟਿੰਗ ਇਦਾਂ ਦੀ ਨਾ ਕਰੋ ਕਿ ਤੁਹਾਡਾ ਜਿਹੜਾ ਤੇਜ਼ੀ ਨਾਲ ਜਿਹੜਾ ਭਾਰ ਘਟੇ। ਤੇ ਸਾਰੀਆਂ ਚੀਜ਼ਾਂ ਨੂੰ ਕੁੱਲ ਮਿਲਾ ਕੇ ਤੁਸੀਂ ਇਹ ਜਿਹੜੇ ਸਟੋਨ ਹੁੰਦੇ ਆ ਬਣਦੇ ਗਾਲ ਬਲੈਡਰ, ਇਹਨਾਂ ਤੁਸੀਂ ਬਚ ਸਕਦੇ ਆ। ਤੇ ਆਸ ਕਰਦੇ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।